ਬਠਿੰਡਾ ਫਿਰੋਜ਼ਪੁਰ ਰੇਲਵੇ ਟਰੈਕ ਦੇ ਉੱਪਰ ਬੀਤੀ ਸ਼ਾਮ ਕਰੀਬ 6:30 ਵਜੇ ਟ੍ਰੇਨ ਨਾਲ ਟਕਰਾ ਕੇ ਇੱਕ ਮਹਿਲਾ ਦੀ ਦਰਦਨਾਕ ਮੌਤ ਹੋਣ ਦਾ ਸਮਾਚਾਰ ਮਿਲਿਆ ਹੈ। ਇਹ ਵੀ ਦੱਸਿਆ ਜਾ ਰਿਹਾ ਹੈ ਕਿ ਹਾਦਸੇ ਤੋਂ ਕੁਝ ਘੰਟੇ ਪਹਿਲਾਂ ਹੀ ਉਕਤ ਮਹਿਲਾ ਦੇ ਸੰਬੰਧ ਦੇ ਵਿੱਚ ਇੱਕ ਗੁੰਮਸ਼ੁਦਗੀ ਦੀ ਪੋਸਟ ਵੀ ਸੋਸ਼ਲ ਮੀਡੀਆ ਦੇ ਉੱਪਰ ਵਾਇਰਲ ਹੋ ਰਹੀ ਸੀ, ਪਰ ਕੁਝ ਹੀ ਸਮੇਂ ਬਾਅਦ ਇਸ ਮਹਿਲਾ ਦੀ ਟਕਰਾਉਣ ਦੇ ਨਾਲ ਮੌਤ ਹੋਈ ਦੱਸੀ ਜਾ ਰਹੀ ਹੈ। ਹਾਲਾਂਕਿ ਹਾਦਸੇ ਵਾਲੀ ਜਗ੍ਹਾ ਤੇ ਪਰਿਵਾਰਕ ਮੈਂਬਰ ਵੀ ਪਹੁੰਚੇ ਅਤੇ ਪਰਿਵਾਰਕ ਮੈਂਬਰ ਇਹ ਹਾਦਸਾ ਦੇਖ ਕੇ ਵਿਲਖ ਵਿਲਖ ਕੇ ਰੋਣ ਲੱਗੇ, ਜਿਸ ਦੀਆਂ ਤਸਵੀਰਾਂ ਤੁਸੀਂ ਆਪਣੀ ਸਕਰੀਨ ਤੇ ਦੇਖ ਹੀ ਸਕਦੇ ਹੋ। ਮੌਕੇ ਤੇ ਮੌਜੂਦ ਲੋਕਾਂ ਦੇ ਵੱਲੋਂ ਘਟਨਾ ਦੀ ਸੂਚਨਾ ਤੁਰੰਤ ਸਹਾਰਾ ਜਨ ਸੇਵਾ ਨੂੰ ਦਿੱਤੀ ਗਈ ਅਤੇ ਉਹਨਾਂ ਦੇ ਵੱਲੋਂ ਮੌਕੇ ਤੇ ਜੀਆਰਪੀ ਪੁਲਿਸ ਨੂੰ ਵੀ ਬੁਲਾਇਆ ਗਿਆ ਅਤੇ ਪੁਲਿਸ ਦੀ ਮੌਜੂਦਗੀ ਦੇ ਵਿੱਚ ਲਾਸ਼ ਨੂੰ ਸਰਕਾਰੀ ਹਸਪਤਾਲ ਮੋਰਚਰੀ ਘਰ ਦੇ ਵਿੱਚ ਪਹੁੰਚਾਇਆ ਗਿਆ ਹੈ ਅਤੇ ਪੁਲਿਸ ਦੇ ਵੱਲੋਂ ਆਪਣੀ ਕਾਰਵਾਈ ਕੀਤੀ ਜਾ ਰਹੀ ਹੈ। ਉਕਤ ਮਹਿਲਾ ਪਾਵਰ ਹਾਊਸ ਰੋਡ ਨਿਵਾਸੀ ਦੱਸੀ ਜਾ ਰਹੀ ਹੈ, ਜਿਨ੍ਹਾਂ ਦਾ ਵੇਰਕਾ ਦਾ ਬੂਥ ਦਾਦੀ ਪੋਤੀ ਪਾਰਕ ਕੋਲ ਸਥਿਤ ਹੈ। ਪੂਰੀ ਜਾਣਕਾਰੀ ਤੁਹਾਨੂੰ ਸੁਣਵਾਉਂਦੇ ਹਾਂ ਇਸ ਖਬਰ ਦੇ ਵਿੱਚ ਅਤੇ ਕਰਦੇ ਹਾਂ ਪਰਿਵਾਰਕ ਮੈਂਬਰਾਂ ਦਾ ਕੀ ਕਹਿਣਾ ਹੈ ਤੇ ਕੀ ਕਹਿੰਦੇ ਨੇ ਸਹਾਰਾ ਜਨਸੇਵਾ ਦੇ ਵਰਕਰ।
ਹਾਂਜੀ, ਮੇਰਾ ਨਾਮ ਵਿੱਕੀ ਹੈ, ਸਹਾਰਾ ਏਜੰਸੀ ਦਾ ਵਰਕਰ ਹਾਂ। ਸਾਡੇ ਸਹਾਰਾ ਕੰਟਰੋਲ ਰੂਮ 9855533333 ਤੇ ਕਾਲ ਆਈ ਸੀ ਕਿ ਸੰਤਪੁਰਾ ਰੋਡ ਜਿਹੜੀ ਸਰਹੰਦ ਨਹਿਰ ਦੇ ਉੱਪਰ ਰੇਲਵੇ ਲਾਈਨਾਂ ਜਾਂਦੀਆਂ, ਉੱਥੇ ਇੱਕ ਲੇਡੀਜ਼ ਦੀ ਟ੍ਰੇਨ ਥੱਲੇ ਆਉਣ ਨਾਲ ਮੌਤ ਹੋ ਚੁੱਕੀ ਹੈ। ਤੇ ਸਹਾਰਾ ਦੀ ਜਿਹੜੀ ਐਂਬੂਲੈਂਸ ਟੀਮ ਮੌਕੇ ਤੇ ਪਹੁੰਚੀ, ਸੰਦੀਪ ਗਿੱਲ ਤੇ ਵਿੱਕੀ, ਜਿਹੜੇ ਕਿ ਵਾਰਸਾਂ ਨੂੰ ਸੂਚਨਾ ਦੇ ਦਿੱਤੀ ਗਈ ਸੀ। ਜੀਆਰਪੀ ਪੁਲਿਸ ਮੌਕੇ ਤੇ ਆ ਗਈ ਹੈ ਔਰ ਲਾਸ਼ ਨੂੰ ਇੱਥੋਂ ਚੱਕ ਕੇ ਸਿਵਲ ਹਸਪੀਟਲ ਮੋਰਚਰੀ ਘਰ 'ਚ ਰੱਖਿਆ ਜਾਊ।
ਇਹਦੇ ਵਾਰਸਾਂ ਨੂੰ ਕਿਵੇਂ ਪਤਾ ਲੱਗਿਆ?
ਇਹਦੇ ਵਾਰਸਾਂ ਨੂੰ ਇਹ ਸਹਾਰਾ ਕੋਲੇ ਪਹਿਲਾਂ ਘੰਟਾ 2 ਘੰਟੇ ਪਹਿਲਾਂ ਇੱਕ ਮਿਸਿੰਗ ਦੀ ਕੰਪਲੇਂਟ ਆਈ ਸੀ ਤੇ ਉਸੇ ਦੌਰਾਨ ਹੀ ਆਪਣੇ ਜਿਹੜੇ ਸੰਦੀਪ ਗਿੱਲ, ਉਹਨਾਂ ਦੇ ਸੰਯੋਗ ਨਾਲ ਇਹਨਾਂ ਦੇ ਘਰਦਿਆਂ ਤੱਕ ਮੈਸੇਜ ਪਹੁੰਚਾਇਆ ਗਿਆ।
ਤੇ ਪੁਲਿਸ ਆ ਗਈ ਮੌਕੇ ਤੇ?
ਪੁਲਿਸ ਵੀ ਜੀਆਰਪੀ ਮੌਕੇ ਤੇ ਆ ਗਈ ਹੈ ਤੇ ਬਾਕੀ ਲਾਸ਼ ਨੂੰ ਚੱਕਣ।
ਕਿੱਥੋਂ ਦੇ ਰਹਿਣ ਵਾਲੇ?
ਇਹ ਸਭ ਪਾਵਰ ਹਾਊਸ ਰੋਡ ਤੋਂ ਦੱਸਦੇ ਆ, ਬਾਕੀ ਜਾਂਚ ਚੱਲ ਰਹੀ ਹੈ।
ਵੀ ਇਹ ਮਿਸਿੰਗ ਕੰਪਲੇਂਟ ਦੀ ਲਿਖਾਈ ਵੀ ਹੈ ਜ਼ਿਲ੍ਹੇ ਦੇ ਥਾਣੇ 'ਚ, ਪਤਾ ਨਹੀਂ ਕਿਹੜੇ 'ਚ, ਤੇ ਉਸ ਕਰਕੇ ਹੁਣ ਵਾਰਸ ਆਉਣ ਤੇ ਪਤਾ ਲੱਗਦਾ ਕੀ ਕਹਾਣੀ ਹੈ।
ਕੀ ਲੱਗਦਾ ਬਾਈ, ਸੁਸਾਈਡ ਕੀਤਾ?
ਨਹੀਂ, ਹਜੇ ਕੁਝ ਨਹੀਂ ਕਹਿ ਸਕਦੇ, ਹਜੇ ਤਾਂ ਗਾਰਡ ਨਾਲ ਗੱਲ ਕਰਾਂਗੇ, ਜਿਹੜਾ ਟ੍ਰੇਨ ਦਾ ਗਾਰਡ ਸੀ ਉਹਦੇ ਨਾਲ ਗੱਲ ਕਰਕੇ ਪਤਾ ਲੱਗੂ।
ਕਿਹੜੀ ਟ੍ਰੇਨ ਕਿਹੜੀ ਸੀ?
ਫਿਰੋਜ਼ਪੁਰ ਨੂੰ ਮੇਰੇ ਖਿਆਲ ਜਾ ਰਹੀ ਸੀਗੀ, ਬਠਿੰਡਾ ਤੋਂ ਫਿਰੋਜ਼ਪੁਰ, ਉਹਦੇ ਥੱਲੇ।
ਆਪਣੇ ਅੰਡਰ ਹੀ ਆ?
ਹਾਂਜੀ, ਆਪਣੇ ਅੰਡਰ ਹੈ ਜੀ, ਆਪਣੇ ਅੰਡਰ। ਮੇਰਾ ਨਾਮ ਜਸਵੀਰ ਸਿੰਘ, ਐਸਐਚਓ ਜੀਆਰਪੀ ਬਠਿੰਡਾ ਜੀ।
ਉਮਰ ਕਿੰਨੀ ਹੈ ਜਿਸ ਅੱਛਾ, ਤੁਹਾਡੇ।
ਮੇਰੀ ਭਰਜਾਈ ਹੈ। ਆ ਆ ਬੇਟੇ ਹੈ ਜੀ?
ਕਿੰਨੀ ਕੁ ਉਮਰ ਸੀ ਇਹਨਾਂ ਦੀ? ਉਮਰ ਕਿੰਨੀ ਕੁ ਸੀ ਇਹਨਾਂ ਦੀ? ਕਿੰਨੀ ਕੁ ਉਮਰ? 60 ਕੁ ਸਾਲ ਦੇ
ਉਹ ਤਾਂ ਇੰਨੀ ਕੁ ਦੇਖ ਲਓ ਕਿੰਨੀ ਕੀ ਹੈ।
ਬਹੁਤ ਮਾੜਾ ਹੋਇਆ ਜੀ।
ਸੌਖੀ ਐਸੀ ਵਧੀਆ ਜੀ, ਕੋਈ ਕਿਤੇ ਬੱਚਿਆਂ ਨਾਲ ਹੀ ਮਾੜੀ ਮੋਟੀ ਕਿਤੇ ਜੇ।
ਉਹ ਤਾਂ ਕੋਈ ਖਾਸ ਗੱਲ, ਬਹੁਤ ਸੌਖੇ ਸੀ ਘਰੋਂ, ਕੋਈ ਗੱਲ ਨਹੀਂ, ਬਹੁਤ ਵਧੀਆ ਉਹ ਹੈ।
ਹਾਂ, ਸਿਸਟਮ ਬਹੁਤ ਵਧੀਆ।
ਤੁਸੀਂ ਜਾਣਦੇ ਹੋ ਕਿ ਵੇਰਕਾ ਬੂਥ ਨਹੀਂ ਸੀ?
ਹਾਂ ਹਾਂ ਹਾਂ।
ਉਹਨਾਂ ਦੀ
ਦਾਦੀ ਪੋਤੀ ਪਾਰਕ ਚ।
ਅੱਛਾ।
ਆ ਗੋਲਡਨ ਮੁੰਡਾ।
ਹਾਂ, ਦੇਖਿਆ ਦੇਖਿਆ, ਦਾਦੀ ਪੋਤੀ ਪਾਰਕ।
ਹਾਂ, ਇਹਦੀ ਮੰਮੀ ਹੈ ਜੀ।
ਇਹਦੀ ਭਾਜੀ ਨਹੀਂ, ਉਹਦੇ ਨਾਲ ਦੋ ਬੇਟੇ।
ਨਹੀਂ, ਮਦਰ। ਦੋ ਬੇਟੇ, ਇੱਕ ਆਹ ਮੁੰਡਾ ਉਰੇ ਸੀ ਉਰੇ।
ਹਾਂ, ਨੀਲੇ ਕੁੜਤੇ।
ਉਹ ਜਿਹੜਾ ਉੱਥੇ ਦਾਦੀ ਪੋਤੀ ਪਾਰਕ ਕੋਲੇ ਵੇਰਕਾ।
ਪਹਿਲਾਂ ਬੂਥ ਸੀ, ਹੁਣ ਤਾਂ ਇਹਨਾਂ ਨੇ ਘਰੇ ਕਰ ਰੱਖਿਆ ਸੀ।